ਜਗਤਾਰ ਸਿੰਘ ਹਵਾਰਾ ਦੇ ਨਾਲ ਇਹ ਜੜਿਹੀ ਵੱਡੀ ਖਬਰ ਲੈ ਕੇ ਹਾਜ਼ਰ ਹੋયા ਦੱਸਿਏ ਕਿ ਸਿੱਖਾਂ ਨੇ ਮੰਗ ਕੀਤੀ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਦਿੱਤੀ ਜਾਵੇ ਤੇ ਕੀ ਹੁਣ ਸਰਕਾਰ ਸਿੱਖਾਂ ਦਾ ਪੱਖ ਲਏਗੀ ਤਾਂ ਉਥੇ ਕੀ ਹੁਣ ਦੂਜੇ ਪਾਸੇ ਕੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੈਰੋਲ ਮਿਲੇਗੀ ਚਨਈ ਉਥੇ ਹੀ ਦੱਸਿਏ ਕਿ ਸਾਬਕਾ ਜਥੇਦਾਰ ਤੇ ਨਵੇਂ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਸਾਹਮਣੇ ਆ ਰਿਹਾ ਜਿਸ ਨੂੰ ਲੈ ਕੇ ਉਹਨਾਂ ਨੇ ਸਰਕਾਰ ਨੂੰ ਸੁਨੇਹਾ ਲਗਾਇਆ ਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮਾਤਾ ਦੇ ਨਾਲ ਮੁਲਾਕਾਤ ਕਰਨ ਦੇ ਲਈ ਜਿਹੜਾ ਕਿ ਹੁਣ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਿਹੜੀ ਕਿ ਪਰੋਲ ਦੇਣੀ ਚਾਹੀਦੀ ਹੈ ਤੇ ਜਿਸ ਤੋਂ ਬਾਅਦ ਜਦ ਰਾਮ ਰਹੀਮ ਨੂੰ ਪਰੋਲ ਮਿਲ ਸਕਦੀ ਹੈ ਤਾਂ ਉੱਥੇ ਹੀ ਜਗਤਾਰ ਸਿੰਘ ਹਵਾਰਾ ਨੂੰ ਕਿਉਂ ਨਹੀਂ ਕਈ ਸਵਾਲ ਜਿਹੜੇ ਕਿ ਖੜੇ ਕਰ ਦਿੱਤੇ ਨੇ ਹੋਰ ਕੀ ਕੁਝ ਕਹਿਣਾ ਉਹਨਾਂ ਦਾ ਆਓ ਤੁਹਾਨੂੰ ਸੁਣਾਉਣੇ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਭਾਈ ਹਵਾਰਾ ਜੀ ਬਨਦੀ ਮਾਤਾ ਜਿਵੇਂ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਉਹਨਾਂ ਦੇ ਘਰ ਪਿੰਡ ਹਵਾਰਾ ਪਹੁੰਚੇ ਪਰਵਾਰ ਵੱਲੋਂ ਸਰਕਾਰ ਕੋਲ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇੱਕ ਵਾਰ ਜਿਹੇਦਾਰ ਜੀ ਦਾ ਜਿਹੜਾ ਮੇਲ ਹੈ ਉਹ ਮਾਤਾ ਜੀ ਨਾਲ ਜ਼ਰੂਰ ਕਰਵਾਇਆ ਜਾਵੇ। ਔਰ ਇੱਕ ਐਜ਼ ਮਨੁੱਖ ਹੋਣ ਦੇ ਨਾਤੇ ਇਹ ਉਹਨਾਂ ਦਾ ਅਧਿਕਾਰ ਵੀ ਹੈ ਕਿ ਜ਼ਿੰਦਗੀ ਦੇ ਵਿੱਚ ਜਾਂ ਜ਼ਿੰਦਗੀ ਦੇ ਆਖਰੀ ਪੜਾ ਦੇ ਉੱਤੇ ਪੁੱਤ ਦਾ ਮਾਂ ਨੂੰ ਮਿਲਣਾ, ਮਾਂ ਦਾ ਪੁੱਤ ਨੂੰ ਮਿਲਣਾ। ਜੇ ਪੰਜਾਬ ਦੇ ਅੰਦਰ ਭਾਰਤ ਦੇ ਅੰਦਰ ਇੱਕ ਬਲਾਤਕਾਰ ਦਾ ਸਾਹਮਣਾ ਕਰ ਰਹੇ ਬਾਬੇ ਨੂੰ ਸਾਧ ਨੂੰ ਉਹਦੇ ਜਨਮ ਦਿਨ ਮਨਾਉਣ ਵਾਸਤੇ ਪਰੋਲ ਦਿੱਤੀ ਜਾ ਸਕਦੀ ਹੈ ਤੇ ਫਿਰ ਇੱਕ ਪੁੱਤ ਨੂੰ ਮਾਂ ਦੇ ਨਾਲ ਮਿਲਣ ਵਾਸਤੇ ਪਰੋਲ ਜਿਹੜੀ ਹੈ ਉਹ ਕਿਉਂ ਨਹੀਂ ਦਿੱਤੀ ਜਾ ਸਕਦੀ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਪੰਜਾਬੀਆਂ ਖਾਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਜਾਂ ਖਾਸ ਕਰਕੇ ਘੱਟ ਗਿਣਤੀਆਂ ਦੇ ਮਨਾਂ ਦੇ ਵਿੱਚ ਖੜੇ ਹੁੰਦੇ ਆ ਕਿ ਇਸ ਦੇਸ਼ ਦੇ ਵਿੱਚ ਬਹੁ ਗਣਤੀ ਵਾਸਤੇ ਹੋਰ ਕਾਨੂੰਨ ਹੈ ਘੱਟ ਗਿਣਤੀ ਵਾਸਤੇ ਹੋਰ ਕਾਨੂੰਨ ਹੈ ਇਹ ਦੋਰੇ ਮਾਪਦੰਡ ਜਿਹੜੇ ਆ ਇਹ ਦੇਸ਼ ਨੂੰ ਮਜ਼ਬੂਤ ਨਹੀਂ ਕਰਦੇ ਕਮਜ਼ੋਰ ਕਰਦੇ ਆ ਔਰ ਸਰਕਾਰਾਂ ਨੂੰ ਇਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ ਪਰੋਲ ਜਿਹੜੀ ਹੈ ਜਥੇਦਾਰ ਜੀ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਉਹ ਆ ਕੇ ਆਪਣੀ ਮਾਤਾ ਦਾ ਹਾਲਚਲ ਜਾਣ ਸਕਣ ਕਰਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰ ਸਕਣ ਉਹਨਾਂ ਕੋਲ ਬੈਠ ਸਕਣ ਆਖਰੀ ਪਲ ਉਹਨਾਂ ਦੇ ਨਾਲ ਬਤਾ ਸਕਣ ਗੱਲਾਂ ਬਾਤਾਂ ਮਾਪਤ ਕਰ ਸਕਣ ਸਰਕਾਰ ਨੂੰ ਇੰਨੀ નિર્ਦਇਤਾ ਨਹੀਂ ਦਿਖਾਉਣੀ ਚਾਹੀਦੀ ਸਰਕਾਰ ਨੂੰ ਰਹਿਮਦਲੀ ਵਰਤਦੇ ਆ ਜਲਦੀ ਤੋਂ ਜਲਦੀ ਜਿਹੜੀ ਉਹ ਪਰੋਲ ਦੇਣੀ ਚਾਹੀਦੀ ਹੈ ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਜਥੇਦਾਰ ਭਾਈ ਅਵਾਰਾ ਜੀ ਉਹਨਾਂ ਦੀ ਮਾਤਾ ਜੋ ਇਸ ਵੇਲੇ ਬਹੁਤ ਨਾਜ਼ੁਕ ਸਥਿਤੀ ਦੇ ਵਿੱਚ ਚੱਲ ਰਹੇ ਨੇ ਉਹਨਾਂ ਦਾ ਹਾਲ-ਚਾਲ ਜਾਣਨ ਵਾਸਤੇ ਉਹਨਾਂ ਦੇ ਘਰ ਪਿੰਡ ਹਵਾਰਾ ਪਹੁੰਚੇ ਪਰਿਵਾਰ ਵੱਲੋਂ ਸਰਕਾਰ ਕੋਲ ਐਪਲੀਕੇਸ਼ਨ ਦਿੱਤੀ ਗਈ ਹੈ ਕਿ ਇੱਕ ਵਾਰ ਜਿਹੇਦਾਰ ਜੀ ਦਾ ਜਿਹੜਾ ਮੇਲ ਹੈ ਉਹ ਮਾਤਾ ਜੀ ਨਾਲ ਜ਼ਰੂਰ ਕਰਵਾਇਆ ਜਾਵੇ। ਔਰ ਇੱਕ ਮਨੁੱਖ ਹੋਣ ਦੇ ਨਾਤੇ ਇਹ ਉਹਨਾਂ ਦਾ ਅਧਿਕਾਰ ਵੀ ਹੈ। ਕੀ ਜ਼ਿੰਦਗੀ ਦੇ ਵਿੱਚ ਜਾਂ ਜ਼ਿੰਦਗੀ ਦੇ ਆਖਰੀ ਪੜਾ ਦੇ ਉੱਤੇ ਪੁੱਤ ਦਾ ਮਾਂ ਨੂੰ ਮਿਲਣਾ ਮਾਂ ਦਾ ਪੁੱਤ ਨੂੰ ਮਿਲਣਾ ਜੇ ਪੰਜਾਬ ਦੇ ਅੰਦਰ ਭਾਰਤ ਦੇ ਅੰਦਰ ਇੱਕ ਬਲਾਤਕਾਰ ਦਾ ਸਾਹਮਣਾ ਕਰ ਰਹੇ ਬਾਬੇ ਨੂੰ ਸਾਥ ਨੂੰ ਉਹਦੇ ਜਨਮ ਦਿਨ ਮਨਾਉਣ ਵਾਸਤੇ ਪਰੋਲ ਦਿੱਤੀ ਜਾ ਸਕਦੀ ਹੈ ਤੇ ਫਿਰ ਇੱਕ ਪੁੱਤ ਨੂੰ ਮਾਂ ਦੇ ਨਾਲ ਮਿਲਣ ਵਾਸਤੇ ਪਰੋਲ ਜਿਹੜੀ ਹੈ ਉਹ ਕਿਉਂ ਨਹੀਂ ਦਿੱਤੀ ਜਾ ਸਕਦੀ ਬਹੁਤ ਸਾਰੇ ਸਵਾਲ ਜਿਹੜੇ ਆ ਉਹ ਪੰਜਾਬੀਆਂ ਖਾਸ ਕਰਕੇ ਸਿੱਖਾਂ ਦੇ ਮਨਾਂ ਦੇ ਵਿੱਚ ਜਾਂ ਖਾਸ ਕਰਕੇ ਘੱਟ ਗਿਣਤੀਆਂ ਦੇ ਮਨਾਂ ਦੇ ਵਿੱਚ ਖੜੇ ਹੁੰਦੇ ਆ ਕਿ ਇਸ ਦੇਸ਼ ਦੇ ਵਿੱਚ ਬਹੁਗਣਤੀ ਵਾਸਤੇ ਹੋਰ ਕਾਨੂੰਨ ਹੈ ਘਟ ਗਣਤੀ ਵਾਸਤੇ ਹੋਰ ਕਾਨੂੰਨ ਹੈ ਇਹ ਦੋਰੇ ਮਾਪਦੰਡ ਜਿਹੜੇ ਹੈ ਇਹ ਦੇਸ਼ ਨੂੰ ਮਜ਼ਬੂਤ ਨਹੀਂ ਕਰਦੇ ਕਮਜ਼ੋਰ ਕਰਦੇ ਹੈ ਔਰ ਸਰਕਾਰਾਂ ਨੂੰ ਇਹਦੇ ਤੇ ਨਜ਼ਰਸਾਨੀ ਕਰਨੀ ਚਾਹੀਦੀ ਹੈ ਪਰੋਲ ਜਿਹੜੀ ਹੈ ਜਥੇਦਾਰ ਜੀ ਨੂੰ ਦੇਣੀ ਚਾਹੀਦੀ ਹੈ ਤਾਂ ਕਿ ਉਹ ਆ ਕੇ ਆਪਣੀ ਮਾਤਾ ਦਾ ਹਾਲਚਲ ਜਾਣ ਸਕਣ ਕਰਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਕਰ ਸਕਣ ਉਹਨਾਂ ਕੋਲ ਬੈਠ ਸਕਣ ਆਖਰੀ ਪਲ ਉਹਨਾਂ ਦੇ ਨਾਲ ਬਤਾ ਸਕਣ ਗੱਲਾਂ ਬਾਤਾਂ ਮਾਪਤ ਕਰ ਸਕਣ ਸਰਕਾਰ ਨੂੰ ਇੰਨੀ ਨਿਰਦਇਤਾ ਨਹੀਂ ਦਿਖਾਉਣੀ ਚਾਹੀਦੀ ਸਰਕਾਰ ਨੂੰ ਰਹਿਮ ਦੇ ਲਈ ਵਰਤਦੇ ਆ ਜਲਦੀ ਤੋਂ ਜਲਦੀ ਜਿਹੜੀ ਉਹ ਪ੍ਰੋਲ ਦੇਣੀ ਚਾਹੀਦੀ